ਕਿ ਇਹ ਉਹ ਪਵਿੱਤਰ ਧਰਤੀ ਹੈ ਲੌਂਗਵਾਲ ਦੀ ਜਿੱਥੇ 52 ਸ਼ਹੀਦ ਹੋਏ ਨੇ ਵੱਡੀ ਵਿਰਾਸਤ ਹੈ ਇਸ ਨਗਰ ਦੀ ਬਹੁਤ ਸਿਆਸੀ ਕਦਾਵਰ ਲੀਡਰ ਇੱਥੇ ਰਹੇ ਨੇ ਪਰ ਇਹੋ ਜੇ ਮੁੱਢਲੇ ਜੋ ਬੁਨਿਆਦੀ ਸਹੂਲਤਾਂ ਜਿਹਦੀ ਲੋੜ ਲੰਬੇ ਸਮੇਂ ਤੋਂ ਲੌਂਗਵਾਲ ਨੂੰ ਸੀ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਕਾਰਯੋਗ ਸਾਥੀ ਬੁਲਾਰੇ ਗੱਲ ਕਰਕੇ ਗਏ ਨੇ ਕਿ ਉਹ ਵੀ ਸਖਣੇ ਸੀਗੇ ਉਹਨਾਂ ਸਾਰੇ ਕੰਮਾਂ ਤੋਂ ਉਹਨਾਂ ਦੇ ਡਵੈਲਪਮੈਂਟ ਦੇ ਕੰਮਾਂ ਤੋਂ ਲੌਂਗ ਵਾ ਸਖਣਾ ਰਿਹਾ ਤੇ ਇਹ ਤਾਂ ਉਹ ਧਰਤੀ ਹੈ ਸ਼ਹੀਦਾਂ ਦੀ ਕਿ ਜਿੱਥੇ ਜਿੰਨਾ ਦੇ ਦਿੱਤਾ ਜਾਵੇ ਜਿੰਨਾ ਕੰਮ ਹੋ ਜੇ ਇੱਥੇ ਤੇ ਤਾਂ ਵੀ ਮੁੱਲ ਹੈ ਜਿਹੜਾ ਉਹਨਾਂ ਸ਼ਹੀਦਾਂ ਦਾ ਜਿਨ੍ਹਾਂ ਦੀ ਵਜ੍ਹਾ ਕਰਕੇ ਆਪਾਂ ਇਸ ਖੁੱਲੀ ਆਬੋ ਹਵਾ ਦੇ ਵਿੱਚ ਅੱਜ ਆਜ਼ਾਦੀ ਵਾਲੀ ਆਬੋ ਹਵਾ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ ਉਹਨਾਂ ਦਾ ਮੁੱਲ ਹੈ ਜਿਹੜਾ ਕਦੇ ਮੋੜਿਆ ਨਹੀਂ ਜਾ ਸਕਦਾ ਇਸ ਸਕੂਲ ਦਾ ਨਾਮ ਵੀ ਉਹਨਾਂ ਵਿੱਚੋਂ ਹੀ ਇੱਕ ਮਹਾਨ ਆਜ਼ਾਦੀ ਦੇ ਕਲਾਟੀਏ ਸ਼ਹੀਦ ਸਰਦਾਰ ਭਗਵੰਤ ਸਿੰਘ ਜੀ ਨੂੰ ਸਮਰਪਿਤ ਹੈ ਜਿਹੜੇ ਪਰਜਾ ਮੰਡਲ ਦੇ ਮੋਢੀ ਆਗੂ ਸੀਗੇ ਲੰਬਾ ਸਮਾਂ ਸੰਘਰਸ਼ ਕੀਤਾ 22 ਸਾਲ ਜੇਲਾ ਵੀ ਗੱਟੀਆਂ ਦੇਸ਼ ਦੀ ਆਜ਼ਾਦੀ ਦੇ ਲਈ ਤੇ ਇਹੋ ਜੇ ਸ਼ਹੀਦਾਂ ਨੂੰ ਸਮਰਪਿਤ ਕੰਮ ਵੀ 10-10 ਸਾਲ ਲਟਕਦੇ ਰਹੇ ਪਿਛਲੀਆਂ ਸਰਕਾਰਾਂ ਦੇ ਵਿੱਚ ਮੈਂ ਕੋਈ ਸਿਆਸੀ ਤੌਰ ਦੇ ਉੱਪਰ ਕਿਸੇ ਟਿੱਕਰ ਟਿੱਪਣੀ ਨਹੀਂ ਕਰਨੀ ਪਰ ਮੈਂ ਮੰਨ ਕੇ ਚੱਲਦਾ ਕਿ ਜੇ ਬੰਦੇ ਦੀ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਕੁਝ ਆਪਦੇ ਲੋਕਾਂ ਦੇ ਲਈ ਕੁਝ ਕਰਨ ਗੁਜ਼ਰਨ ਦੀ ਇੱਛਾ ਸ਼ਕਤੀ ਹੋਵੇ ਤੇ ਫੇਰ ਰਾਜਨੀਤੀ ਤੋਂ ਪਵਿੱਤਰ ਕਾਰਜ ਕੋਈ ਨਹੀਂ ਹੈ ਇਹ ਠੀਕ ਹੈ ਕਿ ਰਾਜਨੀਤੀ ਦਾ ਰਾਜਨੀਤਿਕ ਲੀਡਰਾਂ ਦਾ ਇਹੋ ਜਿਹਾ ਪਿਛਲੇ ਸਮੇਂ ਦੇ ਵਿੱਚ ਬਹੁਤਿਆਂ ਦਾ ਹਾਲ ਚਾਲ ਰਿਹਾ ਕਿ ਇੱਕ ਬਦਨਾਮੀ ਵਾਲਾ ਟਿੱਕੇ ਜਿਹੜਾ ਇਸ ਕੰਮ ਦੇ ਉੱਪਰ ਲੱਗਿਆ ਪਰ ਮੈਂ ਇਹ ਮੰਨ ਕੇ ਚੱਲਦਾ ਹਾਂ ਥੋੜੀ ਨੀਅਤ ਸਾਫ਼ ਹੈ ਇਮਾਨਦਾਰੀ ਨਾਲ ਤੁਸੀਂ ਤੁਸੀਂ ਲੋਕਾਂ ਨੂੰ ਸਮਰਪਿਤ ਹੋ ਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹੋ ਤੇ ਇਸ ਤੋਂ ਪਵਿੱਤਰ ਕਾਰਜ ਕਿਉਂ ਨਹੀਂ ਹੈ ਕਿਉਂਕਿ ਤੁਸੀਂ ਇੰਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆ ਸਕਦੇ ਹੋ ਤੇ ਅੱਜ ਮੈਂ ਖੁਸ਼ ਨਸੀਬ ਆਪਦੇ ਆਪ ਨੂੰ ਮੰਨਦਾ ਕਿ ਮੈਨੂੰ ਸੁਨਾਮ ਹਲਕੇ ਨੇ ਇਹ ਮਾਣ ਬਖਸ਼ਿਆ ਇਹ ਮੌਕਾ ਬਖਸ਼ਿਆ ਕਿ ਮੈਂ ਇਹ ਪਵਿੱਤਰ ਸੇਵਾ ਜਿਹੜੀ ਆਪਦੇ ਹਲਕੇ ਦੀ ਆਪਦੇ ਲੋਕਾਂ ਦੀ ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ ਉਹਨਾਂ ਦੀ ਕਰ ਸਕਾਂ ਤੇ ਇੱਥੋਂ ਚੱਲ ਕੇ ਅੱਜ ਚਾਹੇ ਕੋਈ ਮੰਤਰੀ ਸਾਹਿਬ ਕਹਿੰਦਾ ਹੈ ਕੋਈ ਪ੍ਰਧਾਨ ਜੀ ਕਹਿੰਦਾ ਹੈ ਇੰਨਾ ਮਾਣ ਸਤਿਕਾਰ ਸਾਰੇ ਪੰਜਾਬ ਦੇ ਵਿੱਚੋਂ ਮਿਲਦਾ ਹੈ ਪਰ ਸਹੀ ਮਾਇਨੇ ਦੇ ਵਿੱਚ ਇਹ ਸਾਰੇ ਮਾਣ ਸਤਕਾਰ ਦੇ ਇਸ ਪਿਆਰ ਦੇ ਹੱਕਦਾਰ ਉਹ ਤੁਸੀਂ ਹੋ ਜਿਨ੍ਹਾਂ ਨੇ ਅੱਜ ਤੋਂ 3.5 ਸਾਲ ਪਹਿਲਾਂ ਮੈਨੂੰ ਏਡਾ ਵੱਡਾ ਮਾਣ ਸਤਕਾਰ ਬਖਸ਼ ਕੇ ਵਿਧਾਨ ਸਭਾ ਦੇ ਵਿੱਚੋਂ ਸਰਕਾਰ ਦੇ ਵਿੱਚ ਭੇਜਿਆ ਸੋ ਥੋੜਾ ਮੈਂ ਸਜਦਾ ਕਰਦਾ ਥੋੜਾ ਹੱਥ ਜੋੜ ਕੇ ਧੰਨਵਾਦ ਕਰਦਾ ਮੇਰੇ ਵੀਰੋ ਮੇਰੇ ਮਾਤਾਓ ਭੈਣੋ ਮੇਰੇ ਤੋਂ ਪਹਿਲਾਂ ਮੇਰੇ ਸਾਰੇ ਸਤਕਾਰਯੋਗ ਬੁਲਾਰਿਆਂ ਨੇ ਡੀ ਸਰਵ ਨੇ ਵੀ ਗੱਲ ਕੀਤੀ ਡੀਓ ਮੈਡਮ ਨੇ ਮੇਰੇ ਵੀਰ ਅਮਰਤਪਾਲ ਜੀ ਨੇ ਸੁਖਪਾਲ ਜੀਆ ਨੇ ਬਲਵਿੰਦਰ ਜੀਆ ਨੇ ਪੰਡਿਆਂ ਨੇ ਸਾਰਿਆਂ ਨੇ ਗੱਲ ਕੀਤੀ ਕਿ ਜੋ ਕੰਮ ਮੈਂ ਕਰਵਾਏ ਨੇ ਮੈਂ ਆਪਣੇ ਪਿਤਾ ਮਾਪੋਂ ਤੋਂ ਹਾਂਦਾ ਸੀ ਰੋੜਾ ਤਾਂ ਇੱਕੋ ਹੀ ਚੀਜ਼ ਸਿੱਖੀ ਹੈ ਕਿ ਰਾਜਨੀਤੀ 'ਚ ਕੰਮ ਪਿਆਰਾ ਹੋਣਾ ਚਾਹੀਦਾ ਚਮ ਨਹੀਂ ਪਿਆਰਾ ਹੋਣਾ ਚਾਹੀਦਾ ਕੰਮ ਕਰਨ ਦੀ ਗੁੜਤੀ ਹੈ ਜਿਹੜੀ ਉਹ ਲੋਕਾਂ ਵੱਲੋਂ ਮਿਲੀ ਹੈ ਲੀਡਰ ਕੰਮ ਕਰਦੇ ਨੇ ਲੋਕਾਂ ਨਾਲ ਵਾਅਦੇ ਕਰਦੇ ਨੇ ਤੇ ਵਾਦੇ ਤੋਂ ਮਗਰ ਹਟ ਜਾਂਦੇ ਨੇ ਮੈਂ ਮੰਨ ਕੇ ਚੱਲਦਾ ਕਿ ਤੁਸੀਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੋ ਲੋਕ ਕਦੇ ਤੁਹਾਨੂੰ ਪਿਆਰ ਸਾਥ ਦੇਣ ਦੇ ਵਿੱਚ ਮਗਰ ਨਹੀਂ ਹਟਦੇ ਹੈਗੇ ਲੌਂਗਵਾਲ ਦੇ ਬਹੁਤ ਸਾਰੇ ਕੰਮ ਗਿਣਾ ਕੇ ਕਹਿੰਦੇ ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਕਈ ਕੰਮ ਹੋ ਚੁੱਕੇ ਜਿਹੜੇ ਰਹਿੰਦੇ ਨੇ ਆਉਣ ਵਾਲੇ ਪ੍ਰਮਾਤਮਾ ਸੁੱਖ ਰਕੇ 1.5 ਸਾਲ ਦੇ ਵਿੱਚ ਆਪਾਂ ਉਹ ਵੀ ਨਹੀਂ ਰਹਿਣ ਦੇਣੇ ਹੈਗੇ ਤੇ ਅੱਜ ਜਿਸ ਜਿਸ ਜੋ ਵਿਦਿਆ ਦੇ ਮੰਦਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋયા ਬਹੁਤ ਵਧੀਆ ਬਿਲਡਿੰਗ ਬਣੀ ਐ ਸ਼ਾਨਦਾਰ ਕਮਰੇ ਨੇ ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਐ ਅਸੀਂ 라운 ਲਗਾ ਕੇ ਆਇਆ ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ ਜਿੱਥੇ ਪੀ ਡਬਲਯੂ ਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਐਜੂਕੇਸ਼ਨ ਡਿਪਾਰਟਮੈਂਟ ਇਸ ਇੰਨੀ ਵਧੀਆ ਬਿਲਡਿੰਗ ਦੇ ਲਈ ਵਧਾਈ ਦਾ ਪਾਤਰ ਐ ਉਥੇ ਹੀ ਮੈਂ ਮੇਰੀ ਇਹਨਾਂ ਬੱਚਿਆਂ ਨੂੰ ਬੇਟੀਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹੂਗਾ ਸਾਰੇ ਕਮਰਿਆਂ ਦੇ ਵਿੱਚ ਗਏ ਕਲਾਸਰੂਮਾਂ ਦੇ ਵਿੱਚ ਸਾਰੇ ਬੱਚੇ ਨੇ ਕਿਹਾ ਕਿ ਜੀ ਅਸੀਂ ਬਹੁਤ ਖੁਸ਼ ਹਾਂ ਤੁਸੀਂ ਇੰਨੀ ਵਧੀਆ ਬਿਲਡਿੰਗ ਦਿੱਤੀ ਪਰ ਬੇਟਾ ਮੈਂ ਤੁਹਾਡੇ ਤੋਂ ਅੱਜ ਇੱਕ ਚੀਜ਼ ਮੰਗਦਾ ਤੁਸੀਂ ਮੇਰੀਆਂ ਬੇਟੀਆਂ ਸਾਰੀਆਂ ਮੈਂ ਤੁਹਾਡੇ ਤੋਂ ਇੱਕ ਚੀਜ਼ ਮੰਗਦਾ ਕਿ ਆਹ ਬਿਲਡਿੰਗ ਦੇਣਾ ਸਰਕਾਰ ਦਾ ਸਾਡੀ ਡਿਊਟੀ ਸੀ ਅਸੀਂ ਦੇਤਾ 인ਫਰਾਸਟ੍ਰਕਚਰ ਟੀਚਰਸ ਉਹ ਸਾਰੇ ਦੇਣ ਦੀ ਡਿਊਟੀ ਹੈ ਉਹ ਸਾਰੇ ਹੋਣਗੇ ਪਰ ਮੈਂ ਤੁਹਾਡੇ ਤੋਂ ਉਸ ਦਿਨ ਤੁਸੀਂ ਖੁਸ਼ ਹੋ ਕੇ ਬਿਲਡਿੰਗ ਦੇਖ ਕੇ ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ ਮੈਂ ਤਾਂ ਕਹੂੰਗਾ ਹਰ ਬੱਚੀ ਇਸ ਮੁਕਾਮ ਤੱਕ ਪਹੁੰਚੇ ਇੰਨੀ ਕਾਮਯਾਬੀ ਹਾਸਲ ਕਰੇ ਆਪੋ ਆਪਣੇ ਫੀਲਡ ਦੇ ਵਿੱਚ ਚਾਹੇ ਕੋਈ ਡਾਕਟਰ ਬਣਨਾ ਚਾਹੁੰਦੀ ਹੈ ਕੋਈ ਕੋਈ ਇੰਜੀਨੀਅਰ ਬਣਨਾ ਚਾਹੁੰਦੀ ਹੈ ਕੋਈ ਆਈਐਸ ਆਈਪੀਐਸ ਬਣਨਾ ਚਾਹੁੰਦੀ ਹੈ ਕੋਈ ਲੀਡਰ ਬਣਨਾ ਚਾਹੁੰਦੀ ਹੈ ਕੋਈ ਬਿਜ਼ਨਸ ਔਮਨ ਬਣਨਾ ਚਾਹੁੰਦੀ ਹੈ ਇੰਨੀ ਕ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗਵਾਲ ਦਾ ਨਹੀਂ ਇਕੱਲੇ ਪੰਜਾਬ ਦਾ ਨਹੀਂ ਪੂਰੇ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰੋ ਇੰਨੀ ਮਿਹਨਤ ਤੁਸੀਂ ਸਾਰਿਆਂ ਨੇ ਕਰਨੀ ਜੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਮੈਨੂੰ ਸ਼ੋਰਸ ਦੇ ਆ ਦੋ ਕਿ ਅਸੀਂ ਇੰਨੀ ਮਿਹਨਤ ਕਰਾਂਗੇ ਔਰ ਕਾਮਯਾਬੇ ਜਿਹੜਾ ਉਹ ਹੋਵਾਂਗੇ ਤਾਂ ਕਿ ਲੌਂਗਵਾਲ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਹੋ ਉਸ ਮੇਰੀ ਮੇਰੇ ਮਨ ਦੀ ਤਸੱਲੀ ਹੈ ਜਿਹੜੀ ਉਸ ਦਿਨ ਹੋਊਗੀ ਜਿਵੇਂ ਡੀ ਸਾਹਿਬ ਨੇ ਗੱਲ ਕੀਤਾ ਇੱਕ ਬੇਟੀ ਨੇ ਗੱਲ ਕੀਤੀ ਕਿ ਜੀ ਮੈਂ ਡੀਐਮ ਕਾਰਡੀਓਲੋਜੀ ਬਣਨਾ ਚਾਹੁੰਦੀ ਆ ਇਸ ਤਰੀਕੇ ਦਾ ਹੀ ਸੋਚ ਔਰ ਤਹਈਆ ਮੈਂ ਉਸ ਬੇਟੀ ਨੂੰ ਵੀ ਬੈਠੀਏ ਬੇਟੀਆਂ ਬੈਠੀਏ ਬੇਟੀ ਉਹ ਸੀ ਵੈਰੀ ਗੁੱਡ ਬੇਟਾ ਸ਼ਾਬਾਸ਼ ਆਜਾ ਕੀ ਨਾਮ ਹੈ ਇਹ ਇਸ ਮੇਰੀ ਬੇਟੀ ਨੇ ਕਿਹਾ ਕਿ ਜੀ ਮੈਂ ਡੀਐਮ ਕਾਰਡੀਓਲੋਜੀ ਬਣਨਾ ਚਾਹੁੰਦੀ ਆ ਜਦੋਂ ਤੱਕ ਬੇਟਾ ਤੁਹਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਕਲੈਰਿਟੀ ਆਫ ਮਾਈਂਡ ਨਹੀਂ ਹੋਊਗੀ ਕਿ ਹਸੀਨਾ ਬੇਟਾ ਹਸੀਨਾ ਕਿਹੜੀ ਕਲਾਸ ਚੋਂ ਪਲੱਸ 1 ਪਲੱਸ 1 ਦੇ ਵਿੱਚ ਐ ਬੇਟੀਆਂ ਤੇ ਕਲੈਰਿਟੀ ਆਫ ਮਾਈਂਡ ਹੈ ਕਿ ਮੈਂ ਕੀ ਕਰਨਾ ਹੈ ਜਦੋਂ ਤੱਕ ਕਲੈਰਿਟੀ ਆਫ ਮਾਈਂਡ ਨਹੀਂ ਹੋਊਗੀ ਜਦੋਂ ਤੱਕ ਜਿਵੇਂ ਕਿਹਾ ਸੀ ਵੀ ਅਰਜੁਨ ਕੀ ਦੇਖਦਾ ਉਹ ਕਹਿੰਦਾ ਜੀ ਮੈਨੂੰ ਮੱਛੀ ਦੀ ਅੱਖ ਦਿਖਦੀ ਹੈ ਜਦੋਂ ਤੱਕ ਬੇਟਾ ਤੁਹਾਨੂੰ ਸਾਰਿਆਂ ਨੂੰ ਉਹ ਨਹੀਂ ਦਿਖੂਗਾ ਉਦੋਂ ਤੱਕ ਕਾਮਯਾਬੀ ਸੰਭਵ ਨਹੀਂ ਹੈਗੀ ਉਹ ਤਾਂ ਕਾਮਯਾਬੀ ਸੰਭਵ ਨਹੀਂ ਹੈਗੀ ਮੈਂ ਆਪਣਾ ਦੱਸ ਦੇਣਾ ਲੰਬਾ ਸੰਘਰਸ਼ ਚੱਲਿਆ ਡੈਡੀ ਤੇ ਜਾਨ ਤੋਂ ਮਗਰੋਂ 2000 ਚੋਂ ਚਲੇ ਗਏ ਤੇ 17 ਸਾਲ ਲੰਬਾ ਸੰਘਰਸ਼ ਚੱਲਿਆ ਬਹੁਤ ਸਰਕਾਰਾਂ ਸਰਕਾਰਾਂ ਆਈਆਂ ਗਈਆਂ ਕਈ ਵਾਰ ਜਿਹੜੇ ਪਿਛਲੀਆਂ ਸਰਕਾਰਾਂ ਦੇ ਵਿੱਚ ਡੀਸਾ ਸਪੀਕਰ ਹੁੰਦੇ ਸੀਗੇ ਉਹ ਕਹਿੰਦੇ ਜੀ ਆਜੋ ਕਿਸੇ ਦਿਨ ਵਿਧਾਨ ਸਭਾ ਦੇਖਣ ਆਜੋ ਵਿਧਾਨ ਸਭਾ ਦੀ ਪ੍ਰोसीਡਿੰਗਸ ਉੱਪਰ ਵਿਜ਼ਟਰ ਗੈਲਰੀ ਦੇ ਵਿੱਚ ਬੈਠ ਕੇ ਦੇਖ ਲਓ ਮੈਂ ਕਿ ਨਾਲ ਜੀ ਉੱਪਰ ਤਾਂ ਨਹੀਂ ਬੈਠਣਾ ਆਏਗਾ ਜੇ ਪ੍ਰਮਾਤਮਾ ਨੇ ਚਾਇਆ ਤੇ ਨੀਚੇ ਮੈਂਬਰ ਵਾਲੀ ਕੁਰਸੀ ਤੇ ਬੈਠਾਂਗੇ ਇਹ ਤਾਂ ਨਹੀਂ ਜੰਦਾ ਉੱਪਰ ਤਾਂ ਨਹੀਂ ਬੈੰਦੇ ਹੈਗੇ ਇਹ 17 ਸਾਲ ਲੰਘ ਗਏ ਤੇ ਤੁਹਾਡਾ ਸਾਰਿਆਂ ਦਾ ਸਾਥ ਸਹਿਯੋਗ ਮਿਲਿਆ ਤੇ 17 ਦੇ ਵਿੱਚ ਕਾਮਯਾਬੀ ਮਿਲ ਗਈ ਉਸ ਤੋਂ ਬਾਅਦ ਵੱਡੀ ਕਾਮਯਾਬੀ ਮਿਲ ਗਈ ਸੋ ਮੇਰੇ ਕਹਿੰਦਾ ਮਤਲਬ ਬੇਟਾ ਇਹ ਹੈ ਕਿ ਆਪਦੇ ਟਾਰਗੇਟਸ ਨੇ ਜਿਹੜੇ ਜ਼ਿੰਦਗੀ ਦੇ ਗੋਲਸ ਨੇ ਜਿਹੜੇ ਉਹ ਫਿਕਸ ਕਰਕੇ ਰੱਖੋ ਤੇ ਉਹਦੇ ਨਾਲ ਹੀ ਕਾਮਯਾਬੀ ਉਧਰ ਵਾਲੀ ਕਾਮਯਾਬੀ ਹੈ ਜਿਹੜੀ ਉਹ ਤੁਹਾਡੀ ਅੱਧੀ ਤਾਂ ਉਸੇ ਦਿਨ ਤੁਹਾਨੂੰ ਮਿਲ ਜਾਣੀ ਜਿਸ ਦਿਨ ਤੁਸੀਂ ਸ਼ੁਰੂਆਤ ਹੈ ਜਿਹੜੇ ਪੂਰੇ ਮਜ਼ਬੂਤ ਤਹਿਯਾ ਦੇ ਨਾਲ ਕਰ ਲਿਆ ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਆਸ ਕਰਦਾ ਕਿ ਜਿਵੇਂ ਡੀਸੀ ਸਾਹਿਬ ਔਰ ਡੀਓ ਮੈਡਮ ਗੱਲ ਕਰਕੇ ਗਏ ਨੇ ਬਡਰੁਖਾ ਸਕੂਲ ਦੇ ਇੱਕ ਬੱਚੇ ਦੀ ਤੇ ਮੈਂ ਇਹ ਉਮੀਦ ਆਸ ਕਰਕੇ ਚੱਲਿਆ ਕਿ ਹਰ ਸਾਲ ਚਾਹੇ ਮੈਡੀਕਲ ਦਾ ਚਾਹੇ ਨਾਨ ਮੈਡੀਕਲ ਦਾ ਚਾਹੇ ਜਿੰਨੇ ਕੰਪਿਟੀ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੁੰਦੇ ਨੇ ਜਦੋਂ ਵੀ ਕੋਈ ਕਿਸੇ ਕੋਈ ਰਿਜ਼ਲਟ ਪੰਜਾਬ ਦੇ ਵਿੱਚ ਹੋਵੇ ਆਲ ਇੰਡੀਆ ਲੈਵਲ ਤੇ ਆਊਗਾ ਮੈਨੂੰ ਇਹ ਸੁਣਨ ਨੂੰ ਮਿਲੇ ਕਿ ਜੀ ਸ਼ਹੀਦ ਭਗਵਾਨ ਸਿੰਘ ਮੈਮੋਰੀਅਲ ਸਕੂਲ ਦੀ ਆ ਬੱਚੀ ਆ ਟੈਸਟ ਕਲੀਅਰ ਕਰ ਗਈ ਇਸ ਕੰਪੀਟੀਸ਼ਨ ਦੇ ਵਿੱਚ ਉਹ ਪਾਸ ਹੋ ਗਈ ਤੇ ਕਾਮਯਾਬੀ ਦੇ ਬੁਲੰਦੀਆਂ ਛੁਣ ਮੇਰੀ ਬੇਟੀ ਐ ਸੋ ਇਹੀ ਤੁਹਾਡੇ ਸਾਰਿਆਂ ਤੋ ਮੈਨੂੰ ਆਸ ਹੈ ਤੇ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਖਿਰਵਾਏ ਜੀ ਬਤ